ਹਾਂ ਵੀ ਦੋਸਤੋ, ਆਪਾਂ ਖੜੇ ਹਾਂ ਹੁਣ ਮਣੀਕਰਨ ਸਾਹਿਬ, ਗੁਰਦੁਆਰਾਮਣੀਕਰਨਸਾਹਿਬ ਦੀ ਛੱਤ ਦੇ ਉੱਪਰ ਉੱਪਰ। ਦੇਖੋ ਇੱਥੋਂ ਆ ਚੱਲ ਰਹੀ ਹੈ ਨਦੀ, ਪਾਰਵਤੀ ਨਦੀ। ਉੱਪਰ ਆਪਾਂ ਹੈਗੇ ਆ ਛੇਵੇਂ ਫਲੋਰ ਤੇ, ਛੇਵੀਂ ਮੰਜ਼ਿਲ ਤੇ ਆ। ਇੱਥੋਂ ਦੇਖ ਲੈ, ਥੋੜ੍ਹੇ ਜਿਹੇ ਰਸਤੇ ਵਿੱਚ ਦੀ ਪਾਣੀ ਨਿਕਲਦਾ ਪੂਰਾ, ਦੋ ਢਾਈ ਫੁੱਟ ਦਾ ਰਸਤਾ ਇੱਥੇ, ਪੂਰਾ ਪਾਣੀ ਨਦੀ ਦਾ ਇਹਦੇ ਵਿੱਚ ਦੀ ਨਿਕਲਦਾ, ਫਿਰ ਅੱਗੇ ਜਾਂਦਾ। ਆਪਾਂ ਨੂੰ ਉੱਪਰ ਹਾਲ ਕਮਰਾ ਮਿਲ ਗਿਆ ਸੀ। ਦੇਖੋ ਪਹਾੜਾਂ ਦੇ ਨਜ਼ਾਰੇ, ਦੇਖੋ ਇੱਧਰ ਬੱਦਲ ਟਕਰਾ ਰਹੇ ਨੇ ਪਹਾੜਾਂ ਦੇ ਵਿੱਚ। ਆਹ ਦੇਖੋ ਕੱਟ ਕੱਟ ਕੇ ਕਿਵੇਂ ਰਸਤਾ ਬਣਾਇਆ। ਗੱਡੀ ਦੇਖੋ ਛੋਟੀ ਜਿਹੀ ਲੱਗ ਰਹੀ ਹੈ ਬਿਲਕੁਲ। ਇੱਥੇ ਪੱਕੇ ਪੱਥਰ ਨੇ, ਇੱਥੇ ਪੱਕੇ ਪੱਥਰ, ਮਿੱਟੀ ਜਿਹੀ ਨਹੀਂ ਹੈਗੀ ਇੱਥੇ, ਪੂਰੀ ਚਟਾਨਾਂ ਜਿਹੀਆਂ ਹੀ ਨੇ। ਦੇਖੋ ਇੱਥੇ ਲੱਕੜ ਦਾ ਪੁਲ ਬਣਿਆ ਹੋਇਆ ਛੋਟਾ ਜਿਹਾ, ਉਹਦੇ ਉੱਪਰ ਦੀ ਜਾਂਦੇ ਆ ਲੋਕ। ਆਹ ਦੇਖੋ ਉੱਪਰੋਂ ਪਾਣੀ ਬਹੁਤ ਤੇਜ਼ ਵਗ ਰਿਹਾ। ਦੇਖੋ ਦੇਖੋ ਆਪਾਂ ਜਮਾ ਟੌਪ ਤੇ ਖੜੇ ਹਾਂ ਹੁਣ। ਉਹ ਸਾਹਮਣੇ ਹੈਗਾ ਸਰੋਵਰ। ਉਹ ਉੱਥੇ ਵੀ ਆਪਾਂ ਜਾ ਕੇ ਆਵਾਂਗੇ ਥੱਲੇ, ਜਿੱਥੇ ਪਾਣੀ ਜਾ ਰਿਹਾ। ਦੇਖੋ ਆ ਉੱਪਰ ਬਿਲਕੁਲ ਟੌਪ ਤੇ ਫਿਰਦੇ ਹਾਂ ਆਪਾਂ ਹੁਣ। ਉਹ ਸਾਹਮਣੇ ਸਰੋਵਰ ਆ, ਗਰਮ ਪਾਣੀ ਆ, ਉਹ ਤਪ ਅਸਥਾਨ ਆ। ਤੇ ਅੱਗੇ ਖੀਰ ਗੰਗਾ ਤੋਂ ਆ ਰਹੀ ਆ ਪਾਰਵਤੀ ਨਦੀ, ਖੀਰ ਗੰਗਾ ਤੋਂ ਨਿਕਲ ਕੇ ਆ ਰਹੀ ਆ। ਦੇਖੋ ਕਿੰਨੇ ਜ਼ਬਰਦਸਤ ਸੀਨ ਨੇ, ਨਜ਼ਾਰਾ ਹੀ ਆਇਆ ਪਿਆ। ਦੇਖੋ ਟਾਵਰ ਜੇ ਛੋਟੇ ਛੋਟੇ ਲੱਗਦੇ।